ਹੈਲੋ।
ਦਰਸ਼ਨ ਜੀ ਬੋਲਦੇ ਹੋ?
ਬੋਲੋ ਜੀ।
ਮੈਂ News89 Punjab ਤੋਂ Sandeep Choudhary ਬੋਲ ਰਿਹਾ, ਨਿਊਜ਼ ਚੈਨਲ।
ਹਾਂਜੀ।
ਉਰੇ ਖੜੇ ਆ ਮੌਕੇ ਤੇ ਜਿਹੜੀ ਤਾਰ ਟੁੱਟੀ ਹੈ ਜਨਸੂਏ ਅੱਡੇ ਤੇ, ਮੱਝਾਂ ਮਰੀਆਂ, ਤੁਸੀਂ ਕਿੱਥੇ ਹੋ?
ਇਸ ਟਾਈਮ ਗੱਦੋ ਮੱਚ ਰਹੇ ਹਾਂ ਜੀ।
ਤੇ ਇਹ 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 ਤਿੰਨ ਦਿਨ ਤੋਂ ਜਿਹੜੀਆਂ ਤਾਰਾਂ ਟੁੱਟੀਆਂ ਹੋਈਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ, ਕਿਉਂ ਨਹੀਂ ਠੀਕ ਕਰੀਆਂ ਇਹ?
ਸਰ, ਤਿੰਨ ਦਿਨ ਦੀ ਗੱਲ ਨਹੀਂ ਹੈ, ਰਾਤ ਟੁੱਟੀ ਹੈ ਜਾਂ ਸਵੇਰੇ ਟੁੱਟੀ ਹੈ ਤੜਕੇ ਇਹ।
ਅੱਛਾ ਜੀ।
ਹਾਂ, ਨਾ ਕੋਈ ਸਾਡੇ ਕੋਲ ਕੰਪਲੇਂਟ ਹੈ, ਜੇ ਤਿੰਨ ਦਿਨ ਹੁੰਦਾ ਕੰਪਲੇਂਟ ਤਾਂ ਪੈਂਦੀ ਕੋਈ।
ਤੇ ਤੁਹਾਨੂੰ ਐਸਡੀਓ ਸਾਹਿਬ ਨੇ ਸਵੇਰ ਦਾ ਕਿਹਾ ਹੋਇਆ, ਤੁਸੀਂ ਹੁਣ ਤੱਕ ਠੀਕ ਕਿਉਂ ਨਹੀਂ ਕਰੀ ਇਹ?
ਸਰ, ਇੱਧਰ ਗੱਦੋ ਮੱਜ ਰਹੇ ਆਏ ਆਏ ਹੋਏ ਆ, ਇੱਧਰੋਂ ਕੰਪਲੀਟ ਕਰਕੇ ਇੱਧਰ ਨਾਲ ਦੀ ਨਾਲੇ ਆ ਰਹੇ ਆ।
ਅੱਛਾ।
ਹਾਂਜੀ।
ਤੇ ਇਹ ਇਹ ਜਿਹੜੇ ਉਰੇ ਲੋਕ ਖੜੇ ਆ ਜਨਸੂਏ ਅੱਡੇ ਤੇ, ਉਰੇ ਜਿਹੜੇ ਲੋਕ ਖੜੇ ਆ, ਜਾਂ ਤਾਂ ਤੁਸੀਂ ਉਰੇ ਆਓ ਵਰਸ਼ਨ ਦਿਓ, ਨਹੀਂ ਤਾਂ ਮੈਂ ਫੋਨ ਤੇ ਹੀ ਲੈ ਰਿਹਾ ਤੁਹਾਡਾ ਵਰਸ਼ਨ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹ ਕਹਿ ਰਹੇ ਕਿ ਤੁਸੀਂ ਕੁਛ ਵੀ ਕੰਮ ਕਰਨ ਤੇ ਪੰਜ ਸੌ ਰੁਪਏ ਲੈਂਦੇ ਹੋ, ਇਸ 'ਚ ਕਿੰਨੀ ਕੁ ਸੱਚਾਈ ਹੈ?
ਸਰ, ਇਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਹੈ ਕੁਝ ਵੀ।
ਜਿਹੜੇ ਇਹ ਲੋਕ ਕਹਿ ਰਹੇ ਆ ਵੀ ਤੁਸੀਂ ਹਰੇਕ ਕੰਮ ਕਰਨ ਦੇ ਇਹਨਾਂ ਤੋਂ ਪੰਜ ਸੌ ਰੁਪਏ ਮੰਗਣ ਲੱਗ ਜਾਂਦੇ ਹੋ, ਉਹ ਕਿਸ ਚੀਜ਼ ਦੇ ਮੰਗਦੇ ਹੋ?
ਸਰ, ਇਸ ਬਾਰੇ ਨਹੀਂ ਪਤਾ ਮੈਨੂੰ, ਆਪਾਂ ਨੂੰ ਨਾ ਇਸ ਬਾਰੇ ਨੌਲੇਜ ਹੈਗੀ ਹੈ।
ਅੱਛਾ।
ਹਾਂਜੀ।
ਤੇ ਤੁਹਾਨੂੰ ਮਤਲਬ ਇਹ ਤੁਸੀਂ ਕਹਿ ਰਹੇ ਹੋ ਵੀ ਇਹ ਇਹ ਝੂਠ ਬੋਲ ਰਹੇ ਆ ਬੰਦੇ?
ਸਰ, ਪਤਾ ਨਹੀਂ ਇਸ ਬਾਰੇ ਆਪਾਂ ਹੁਣ ਕਿਆ ਕਹਿ ਸਕਦੇ ਹਾਂ ਜੀ।
ਅੱਛਾ, ਤੇ ਹੁਣ ਇਹ ਕਿੰਨੀ ਦੇਰ ਤੱਕ ਠੀਕ ਹੋ ਜਾਏਗੀ ਤਾਰਾਂ, ਇਹ ਮੈਨੂੰ ਦੱਸੋ। ਮੈਂ
ਸਰ, ਕਰ ਦਿੰਦੇ ਆ, ਬਸ ਆ ਰਹੇ ਇੱਧਰੋਂ, ਟਰਾਂਸਫਾਰਮ ਸੜਿਆ ਹੋਇਆ ਇੱਕ ਤਾਰ ਕੇ ਨਾਲ ਦੀ ਨਾਲ ਇੱਧਰ ਹੀ ਆ ਰਹੇ ਆ ਜੀ।
ਤੁਸੀਂ ਹੁਣ ਇਸ ਟਾਈਮ ਮੌਕੇ ਤੇ ਕਿੱਥੇ ਹੋ, ਮੈਨੂੰ ਇਹ ਦੱਸੋ।
ਮੌਕੇ ਤੇ ਗੱਦੋ ਮੱਚ ਰਹੇ ਆ ਜੀ।
ਗੱਦੋ ਮਾਜਰੇ?
ਹਾਂਜੀ।
ਚਲੋ ਮੈਂ ਕੋਈ ਨਹੀਂ, ਗੱਦੋ ਮਾਜਰੇ ਆ ਰਿਹਾ।
ਸਾਡਾ ਇਨਸਾਫ ਹੋਣਾ ਚਾਹੀਦਾ ਸਰਕਾਰ ਨੂੰ ਬਈ ਦੇਖੋ ਸਾਡੀ ਮੰਗਾਂ ਪੂਰੀਆਂ ਕਰਨ, ਅਸੀਂ ਕਿੱਥੋਂ ਭਰਾਂਗੇ? ਜਈ ਨੂੰ ਫੋਨ ਲਾਇਆ, ਕਹਿੰਦਾ ਤਾਰ ਉੱਦਾਂ ਟੁੱਟ ਗਈ, ਬਹਾਨੇ ਮਾਰਦੇ ਤੇ ਬੰਦਾ ਮਰ ਜਾਂਦਾ, ਕੌਣ ਸੀ ਜ਼ਿੰਮੇਵਾਰ?
ਕਿੰਨੇ ਦਿਨ ਤੋਂ ਟੁੱਟੀ ਹੈ?
ਤਿੰਨ ਦਿਨ ਤਿੰਨ ਦਿਨ ਹੋ ਗਏ ਤਾਰਾਂ ਟੁੱਟੀਆਂ ਨੂੰ।
ਸਾਰੇ ਕਹਿ ਰਹੇ ਟੈਂਪੂ ਵਾਲੇ।
ਉਰੇ ਕਿਸੇ ਨੇ ਰਿਪੋਰਟ ਲਿਖਾਈ ਸੀ ਤਾਰਾਂ ਦੀ ਜਾ ਕੇ ਵੀ?
ਸਾਨੂੰ
ਸਾਨੂੰ ਪਤਾ
ਸਾਡੇ ਨਾਲ ਤੇ
ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਇੱਥੇ ਆਣਾ ਹੀ ਨਹੀਂ ਸੀ। ਸਾਨੂੰ ਕੀ ਪਤਾ ਸੀ?
ਉਧਰੋਂ ਟੰਗ ਕੇ ਜ਼ਿਆਦਾ ਉਧਰੋਂ ਵੀ ਥੱਲੇ ਰਹਿੰਦੀ, ਫਿਰ ਤਾਂ ਪਤਾ ਲੱਗ ਜਾਂਦਾ।
ਦਰਸ਼ਨ ਇੱਕ ਇੱਕ ਦਰਸ਼ਨ ਹੈ।
ਹਾਂ ਹਾਂ।
ਉਹ ਪੰਜ ਸੌ ਰੁਪਏ ਲੈਂਦਾ ਸਾਡੇ ਤੋਂ।
ਕਿਸ ਚੀਜ਼ ਦੇ?
ਤਾਰਾਂ ਲਾਉਣ ਦਾ ਦਰਸ਼ਨ ਹੈ।
ਹਾਂ ਹਾਂ।
ਉਹ ਪੰਜ ਸੌ ਰੁਪਏ ਲੈਂਦਾ ਸਾਡੇ ਤੋਂ।
ਕਿਸ ਚੀਜ਼ ਦੇ?
ਤਾਰਾਂ ਲਾਉਣ ਦਾ ਦਰਸ਼ਨ ਹੈ।
ਹਾਂ ਹਾਂ।
ਉਹ ਪੰਜ ਸੌ ਰੁਪਏ ਲੈਂਦਾ ਸਾਡੇ ਤੋਂ।
ਕਿਸ ਚੀਜ਼ ਦੇ?
ਤਾਰਾਂ ਲਾਉਣ ਦਾ ਜਿਵੇਂ।
ਅੱਛਾ, ਅੱਛਾ।
ਇੱਕ ਦਰਸ਼ਨ, ਇੱਕ ਦਰਸ਼ਨ।
ਅੱਜ ਰਾਜਪੁਰਾ ਚੰਡੀਗੜ੍ਹ ਰੋਡ ਤੇ ਪ੍ਰਾਈਮ ਸਿਨੇਮੇ ਦੇ ਬਿਲਕੁਲ ਨੇੜੇ ਜਨਸੂਆ ਅੱਡੇ ਦੇ ਨੇੜੇ ਬਿਜਲੀ ਬੋਰਡ ਵਿਭਾਗ ਦੀ ਇੱਕ ਵੱਡੀ ਅਣਗਹਿਲੀ ਵੇਖਣ ਨੂੰ ਮਿਲੀ ਹੈ, ਜਿੱਥੇ ਵੇਖਿਆ ਗਿਆ ਕਿ ਬਿਜਲੀ ਦੀਆਂ ਤਾਰਾਂ ਟੁੱਟੀਆਂ ਪਈਆਂ ਨੇ ਅਤੇ ਉਹਨਾਂ ਦੇ ਵਿੱਚ ਕਰੰਟ ਚੱਲ ਰਿਹਾ ਸੀ। ਜਦੋਂ ਮੌਕੇ ਤੇ ਇੱਕ ਮਹਿਲਾ ਦੇ ਵੱਲੋਂ ਆਪਣੀਆਂ ਮੱਝਾਂ ਨੂੰ ਚਰਾਉਂਦੇ ਹੋਏ ਸੜਕ ਦੇ ਵੱਲ ਲਿਜਾਇਆ ਜਾ ਰਿਹਾ ਸੀ, ਤਾਂ ਦੋ ਮੱਝਾਂ ਤਾਰਾਂ ਦੀ ਚਪੇਟ ਦੇ ਵਿੱਚ ਆਈਆਂ ਤੇ ਕਰੰਟ ਲੱਗਣ ਦੇ ਨਾਲ ਮੌਕੇ ਤੇ ਹੀ ਤੜਫ ਤੜਫ ਕੇ ਉਹਨਾਂ ਦੀ ਮੌਤ ਹੋਈ ਹੈ। ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਦੋਂ News89 Punjab ਦੀ ਟੀਮ ਮੌਕੇ ਤੇ ਪਹੁੰਚੀ ਹੈ ਤਾਂ ਉੱਥੇ ਮੱਝਾਂ ਚਰਾਉਣ ਵਾਲੇ ਲੋਕ ਵੱਡੀ ਗਿਣਤੀ ਦੇ ਵਿੱਚ ਮੌਜੂਦ ਸਨ ਅਤੇ ਰਾਹਗੀਰਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਬਿਜਲੀ ਦੀਆਂ ਤਾਰਾਂ ਟੁੱਟੇ ਨੂੰ ਅੱਜ ਤਿੰਨ ਦਿਨ ਹੋ ਗਏ ਨੇ ਅਤੇ ਬਿਜਲੀ ਬੋਰਡ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਜਦੋਂ ਉਕਤ ਔਰਤਾਂ ਮੱਝਾਂ ਨੂੰ ਚਰਾਉਂਦੇ ਹੋਏ ਜਾ ਰਹੀ ਸੀ ਤਾਂ ਦੋ ਮੱਝਾਂ ਇਹਨਾਂ ਤਾਰਾਂ ਦੀ ਚਪੇਟ ਦੇ ਵਿੱਚ ਆਈਆਂ ਤੇ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਿਜਲੀ ਬੋਰਡ ਨੂੰ ਬਾਰ-ਬਾਰ ਫੋਨ ਲਗਾਉਣ ਦੇ ਬਾਵਜੂਦ ਵੀ ਮੌਕੇ ਤੇ ਕੋਈ ਵੀ ਵਿਭਾਗ ਦਾ ਅਧਿਕਾਰੀ, ਲਾਈਨਮੈਨ ਵੀ ਨਹੀਂ ਪਹੁੰਚਿਆ ਅਤੇ ਕੁਝ ਲੋਕਾਂ ਦੇ ਵੱਲੋਂ ਜਨਸੂਏ ਅੱਡੇ ਤੇ ਲਾਈਨਮੈਨ ਉੱਤੇ ਹੀ ਰਿਸ਼ਵਤ ਲੈਣ ਦੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ। ਆਓ ਤੁਹਾਨੂੰ ਵਿਖਾਉਂਦੇ ਹਾਂ ਬਿਜਲੀ ਬੋਰਡ ਦੀ ਵੱਡੀ ਅਣਗਹਿਲੀ ਅਤੇ ਕੀ ਕਹਿਣਾ ਸੀ ਮੌਕੇ ਤੇ ਮੌਜੂਦ ਲੋਕਾਂ ਦਾ ਅਤੇ ਮੱਝਾਂ ਚਰਾਉਣ ਵਾਲੀ ਉਸ ਔਰਤ ਦਾ, ਜਿਹਦੀਆਂ ਮੱਝਾਂ ਕਰੰਟ ਦੇ ਨਾਲ ਮਰ ਗਈਆਂ ਨੇ ਅਤੇ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ। ਇਹਨਾਂ ਲੋਕਾਂ ਦੇ ਵੱਲੋਂ ਬਿਜਲੀ ਬੋਰਡ ਤੋਂ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਜੋ ਉਕਤ ਲਾਈਨਮੈਨ ਤੋਂ ਪੁੱਛਿਆ ਗਿਆ ਤਾਂ ਤਿੰਨ ਦਿਨ ਹੋ ਗਏ ਨੇ ਉਕਤ ਤਾਰਾਂ ਨੂੰ ਇੱਥੇ ਗਿਰਿਆ ਹੋਇਆ, ਤਾਂ ਉਹਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਤਾਰਾਂ ਰਾਤ ਹੀ ਗਿਰੀਆਂ ਨੇ ਅਤੇ ਰਿਸ਼ਵਤ ਲੈਣ ਦੀ ਜੋ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੋ ਵੀ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਬੇਬੁਨਿਆਦ ਨੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਦੇ ਵਿੱਚ ਉਹਨਾਂ ਦਾ ਕੀ ਕੁਝ ਕਹਿਣਾ ਸੀ ਤੇ ਨਾਲ ਹੀ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸੋ ਮੈਂ ਹਾਂ ਸੰਦੀਪ ਚੌਧਰੀ ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਤੇ। ਆਪਾਂ ਬਣੇ ਹੋਏ ਤੇ ਆਪਾਂ ਰਾਜਪੁਰਾ ਦੇ ਨੇੜੇ ਪ੍ਰਾਈਮ ਸਿਨੇਮਾ ਬਣਿਆ ਹੋਇਆ। ਪ੍ਰਾਈਮ ਸਿਨੇਮੇ ਦੇ ਨੇੜੇ ਜਿਹੜਾ ਹੈ ਇੱਕ ਜਨਸੂਆ ਅੱਡਾ ਹੈਗਾ। ਜਨਸੂਏ ਅੱਡੇ ਤੇ ਇੱਕ ਬਹੁਤ ਵੱਡੀ ਜਿਹੜੀ ਘਟਨਾ ਦੇਖਣ ਨੂੰ ਮਿਲੀ ਹੈ, ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਇੱਕ ਬਹੁਤ ਵੱਡਾ ਹਾਦਸਾ ਜਿਹੜਾ ਹੋਣ ਤੋਂ ਟਲ ਗਿਆ। ਕਿਸੇ ਦੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇੱਕ ਗਰੀਬ ਜਿਹੜੇ ਇਹ ਬ- ਇਹ ਖੜੇ ਆ ਸਾਡੇ ਨਾਲ ਲੋਕ, ਗਰੀਬ ਲੋਕ ਖੜੇ ਆ ਜਿਹੜੇ, ਇਹਨਾਂ ਦੀ ਜਿਹੜੀਆਂ ਦੋ ਮੱਝਾਂ ਜਿਹੜੀਆਂ ਕਰੰਟ ਦੇ ਨਾਲ ਮਰ ਗਈਆਂ। ਸ਼ਾਇਦ ਇਹ ਮੱਝਾਂ ਤਾਂ ਉਰੇ ਮੌਜੂਦ ਹੈ ਇਸ ਟਾਈਮ ਮ੍ਰਿਤਕ ਹਾਲਤ ਦੇ ਵਿੱਚ, ਉਰੇ ਕੋਈ ਇਨਸਾਨ ਵੀ ਹੋ ਸਕਦਾ ਸੀਗਾ, ਕੋਈ ਬੰਦਾ ਜਿਹੜਾ ਹੈਗਾ ਇਸ ਤਾਰਾਂ ਨਾਲ ਲਪੇਟ ਕੇ ਮਰ ਸਕਦਾ ਸੀਗਾ, ਲੇਕਿਨ ਇਹ ਜਾਨਵਰ ਜਿਹੜੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਦਿਖਾਣਗੇ ਕਿ ਮੌਕੇ ਤੇ ਕੀ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਤਾਰਾਂ ਜਿਹੜੀਆਂ ਹੈਗੀਆਂ, ਕੈਮਰਾਮੈਨ ਨੂੰ ਕਹਾਂਗਾ ਦੇਖੋ, ਇਸ ਟਾਈਮ ਤਾਂ ਬਿਜਲੀ ਬੋਰਡ ਵੱਲੋਂ ਜਿਹੜਾ ਹੈ ਪਿੱਛੋਂ ਕਨੈਕਸ਼ਨ ਕੱਟ ਦਿੱਤਾ ਗਿਆ, ਲੇਕਿਨ ਇਹ ਤਾਰਾਂ ਕਰਕੇ ਜਿਹੜਾ ਹੈ ਬਿਜਲੀ ਬੋਰਡ ਦੀ ਅਣਗਹਿਲੀ ਜਿਹੜੀ ਦੇਖੀ ਜਾ ਰਹੀ ਹੈ। ਜੋ ਲੋਕਾਂ ਨੇ ਸਾਨੂੰ ਮੌਕੇ ਤੇ ਦੱਸਿਆ ਕਿ ਤਿੰਨ ਦਿਨ ਤਿੰਨ ਦਿਨ ਹੋ ਚੱਲੇ ਆ ਤੇ ਤਿੰਨ ਦਿਨ ਤੋਂ ਇਹ ਤਾਰਾਂ ਜਿਹੜੀਆਂ ਹੈਗੀਆਂ ਲਗਾਤਾਰ ਉਰੇ ਪਈਆਂ ਸੀਗੀਆਂ ਤੇ ਉਰੇ ਨੇ ਜਿਹੜੇ ਲੋਕ ਉਰੇ ਹੈਗੇ ਖੜੇ ਆ, ਉਹਨਾਂ ਵੱਲੋਂ ਜਿਹੜੀ ਹੈ ਇਹਦੀ ਸ਼ਿਕਾਇਤ ਵੀ ਕੀਤੀ ਗਈ ਸੀਗੀ ਕਿ ਇਹ ਤਾਰਾਂ ਟੁੱਟੀਆਂ ਹੋਈਆਂ ਤੇ ਇਹਨੂੰ ਠੀਕ ਕੀਤਾ ਜਾਵੇ, ਲੇਕਿਨ ਅ, ਜਿਹੜੇ ਬਿਜਲੀ ਬੋਰਡ ਦੇ ਅਧਿਕਾਰੀ ਹੈਗੇ, ਉਹਨਾਂ ਵੱਲੋਂ ਇਹ ਵੱਡੀ ਅਣਗਹਿਲੀ ਦੇਖੀ ਜਾ ਰਹੀ ਹੈ ਤੇ ਇਹ ਤਾਰਾਂ ਜਿਹੜੀਆਂ ਉਰੇ ਪਈ ਰਹੀਆਂ ਤੇ ਜਾਨਵਰ ਜਿਹੜੇ ਆ ਮਰ ਗਏ। ਆਪਾਂ ਪੂਰੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਇਹ ਲੋਕ ਮੌਜੂਦ ਹੈ। ਭਾਜੀ, ਕੀ ਗੱਲ ਹੋਈ ਹੈ ਉਰੇ?
ਉਹ ਸਾਡੀ ਨਾ ਕੁੜੀ ਉੱਥੇ ਜੀਰ ਕੋਲ ਖੜੀ ਸੀ, ਉੱਥੇ ਡੰਗਰ ਮੋੜ ਸੀ, ਉੱਥੋਂ ਡੰਗਰ ਇੱਥੇ ਆ ਕੇ ਸਾਰੇ ਡੰਗਰ ਮਰਨ ਲੱਗੀ। ਉਹਨੇ ਪੰਜ ਸੱਤ ਡੰਗਰ ਜਿਹੜੇ ਹੈਗੇ, ਦੋ ਚਾਰ ਪਰਾਂ ਮੋੜ ਤੇ ਬਾਕੀ ਦੋ ਮੌਕੇ ਤੇ ਮਰ ਗਏ।
ਹਾਂਜੀ।
ਇਹ ਪੰਜ ਸੱਤ ਡੰਗਰ ਹੀ ਬੇਚਾਰੀ ਗਰੀਬਣੀ ਸੀ, ਇਹ ਨਾਲ ਸੀ ਡੰਗਰਾਂ ਨਾਲ। ਇਹ ਬਾਕੀ ਇਹਨਾਂ ਨਾਲ ਗੱਲ ਕਰ ਲਓ।
ਸੋ ਆਪਾਂ ਸੋ ਹਾਂਜੀ, ਤੁਸੀਂ
ਇਹ ਤਾਂ ਇਹ ਤਾਂ ਗਰੀਬ ਬੰਦੇ, ਤੈਨੂੰ ਪਤਾ ਮੈਂ ਜਾਣਦਾ, ਸਾਬਾ ਬੋਲਦਾ ਗਿੱਲ।
ਹਾਂਜੀ ਹਾਂਜੀ, ਦੱਸੋ ਦੱਸੋ।
ਗਿੱਲ ਵਾਲੇ।
ਦੱਸੋ।
ਇਹ ਤਾਂ ਗਰੀਬ ਆਦਮੀ ਨੇ ਵਿਚਾਰੇ, ਰੋਟੀ ਵਿਚਾਰੇ ਤਵਾ ਨੇ ਇਹਨੇ ਵਿਚਾਰੇ ਬੈਠੇ ਟਰਾਲੀ ਦੇ ਨਾਲ ਵਿਚਾਰੇ, ਮੀਂਹ ਪੈਂਦਾ ਵਿਚਾਰੇ ਤਰਪਾਲਾਂ ਨਾਲ ਬੈਠੇ ਨੇ।
ਹਾਂਜੀ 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 ਹਾਂਜੀ
ਔਖੇ ਨੇ। ਦੱਸੋ, ਇਹਨਾਂ ਦੇ ਮੱਝਾਂ ਮਰ ਕੇ ਕੀ ਕਰਨਗੇ, ਦੱਸੋ?
ਠੀਕ ਹੈ। ਸੋ ਆਪਾਂ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਜਿਹੜੇ ਮੌਕੇ ਤੇ ਮੌਜੂਦ ਸੀਗੇ, ਜਿਹੜੇ ਮੱਝਾਂ ਚਰਾਣ ਆਏ ਸੀਗੇ ਤੇ ਉਹਨਾਂ ਦੇ ਸਾਹਮਣੇ ਜਿਹੜੀਆਂ ਮੱਝਾਂ ਜਿਹੜੀਆਂ ਹੈਗੀਆਂ ਕਰੰਟ ਦੇ ਨਾਲ ਤੜਪ ਤੜਪ ਕੇ ਮਰ ਗਈਆਂ। ਕੀ ਕਹਿਣਾ ਚਾਹੋਗੇ ਜੀ? ਕੀ ਨਾਂ ਤੁਹਾਡਾ?
ਮੈਂ ਤਾਂ ਨਾਲ ਖੜੀ ਸੀ, ਮੈਂ ਇਕੱਲੀ ਜਣੀ ਸੀ, ਨਾਲ ਮੇਰੇ ਬੱਚਾ ਸੀ। ਜਦੋਂ ਮੈਂ ਮੱਝਾਂ ਉਧਰ ਨੂੰ ਮੋੜਿਆ, ਤਿੰਨ ਚਾਰ ਮੱਝਾਂ ਮੇਰੇ ਰਹਿ ਗਈਆਂ, ਬਾਕੀ ਦੋ ਕਰੰਟ ਦੇ ਮੁੱਕਦੇ, ਮੈਂ ਵੀ ਨਾਲ ਹੀ ਮਰ ਚਲੀ ਸੀ।
ਹਾਂਜੀ ਹਾਂਜੀ
ਹਾਂਜੀ, ਇਹਦੇ ਨਾਲ ਸਾਡਾ ਨੁਕਸਾਨ ਹੋ ਗਿਆ। ਦੇਖੋ, ਇਹ ਸਾਡ- ਸਾਨੂੰ ਇਨਸਾਫ ਚਾਹੀਦਾ।
ਕਿੰਨੇ ਕੁ ਵਜੇ ਦਾ ਟਾਈਮ ਹੈ ਇਹ? ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਦਾ ਹੈਗਾ ਦਸ ਵਜੇ ਦਾ।
ਤੇ ਤੁਸੀਂ ਉਰੇ ਕਿੰਨੀਆਂ ਕੁ ਮੱਝਾਂ ਚਰਾਣ ਆਏ ਸੀਗੇ?
ਮੇਰੇ ਪੰਜ ਸੱਤ ਮੱਝਾਂ ਐ, ਦੋ ਦਾ ਮੌਕੇ ਤੇ ਲੱਗ ਗਿਆ, ਬਾਕੀ ਮੈਂ ਮਸਾਂ ਹੀ ਮੋੜੀਆਂ, ਕੱਲੀ ਜਣੀ ਸੀ, ਬੱਚਾ ਮੇਰੇ ਨਾਲ ਸੀ।
ਮਤਲਬ ਸੜਕ ਵੱਲ ਨੂੰ ਮੋੜ ਰਹੇ ਸੀ ਵੀ ਜਾ ਰਹੇ ਸੀ ਵਾਪਸ?
ਮੈਂ ਵਾਪਸ ਜਾ ਰਹੀ ਸੀ ਚੁਕਾ ਕੇ।
ਤੇ ਇਹ ਦੋਨੋਂ ਮੱਝਾਂ ਜਿਹੜੀਆਂ ਕਿ ਤਾਰਾਂ 'ਚ ਫਸ ਗਈਆਂ?
ਤਾਰਾਂ 'ਚ ਫਸ ਗਈਆਂ, ਮੈਂ ਵੀ ਨਾਲ ਹੀ ਇਹਨਾਂ ਦੇ ਸੀ।
ਪੂਰਾ ਕਰੰਟ ਸੀਗਾ?
ਪੂਰਾ ਕਰੰਟ ਸੀ ਤਾਰਾਂ 'ਚ, ਮੈਂ ਮੱਝਾਂ ਰੜਾ ਰੜਾ ਕੇ ਮਰ ਗਈਆਂ ਅੱਜ।
ਹਾਂਜੀ ਹਾਂਜੀ
ਹਾਂ, ਮੈਂ ਕੱਲੀ ਜਣੀ ਸੀ, ਬੱਚਾ ਮੇਰੇ ਨਾਲ ਛੋਟਾ ਸੀ, ਤਿੰਨ ਚਾਰ ਮੱਝਾਂ ਮੈਂ ਵਾਪਸ ਕੀਤੀਆਂ, ਬਾਕੀ ਦੋ ਮੌਕੇ ਤੇ ਮਰ ਗਈਆਂ।
ਤੇ ਪੰਜ ਦੇ ਕੁੜੀਆਂ ਪੰਜ ਦੇ ਕੁੜੀਆਂ, ਇੱਕ ਦੇ ਮੁੰਡਾ ਵਿਚਾਰੀ ਦਾ, ਇਹਨੇ ਕੀ ਕਰਨਾ ਵਾ? ਕੀ ਖਾਣਾ ਗਰੀਬਾਂ ਲੋਕਾਂ ਨੇ? ਅਸੀਂ ਕਿੱਧਰ ਜਾਣਾ ਵਾ?
ਤੇ ਤੁਸੀਂ ਕਿਹਦੀ- ਕਿਹਦੀ ਅਣਗਹਿਲੀ ਮੰਨਦੇ ਹੋਏ, ਕਿਹਦੀ ਗਲਤੀ ਨਾਲ ਹੋਇਆ ਸਾਰਾ ਕੁਝ?
ਸਾਨੂੰ ਇਨਸਾਫ਼ ਚਾਹੀਦਾ। ਹੈਂ?
ਕਿਹਦੀ ਗਲਤੀ ਨਾਲ ਹੋਇਆ ਇਹ ਸਾਰਾ?
ਬਿਜਲੀ ਵਾਲਿਆਂ ਦਾ ਕਸੂਰ, ਬਿਜਲੀ ਵਾਲਿਆਂ ਦਾ ਕਸੂਰ ਹੈ। ਤਿੰਨ ਦਿਨ ਦੀ ਲੋਕੀ ਕਹਿੰਦੇ ਤਿੰਨ ਦਿਨ ਦੀ ਤਾਰ ਪਈ ਸੀ, ਮੈਨੂੰ ਕੀ ਪਤਾ ਸੀ ਤੇ ਤਾਰ ਪਈ ਏ। ਮੈਂ ਕੱਲੀ ਜਣੀ ਡੰਗਣ ਵਾਲਾ ਸੀ, ਤਿੰਨ ਚਾਰ ਮੱਝਾਂ ਮੈਂ ਵਾਪਸ ਕੀਤੀਆਂ, ਦੋ ਮੌਕੇ ਤੇ ਮਰ ਗਈਆਂ, ਮੈਂ ਵੀ ਮਾਰ ਚੱਲੀ ਸੀ ਨਾਲ।
ਨਿੱਕੇ ਬੱਚੇ ਵਿਚਾਰੀ ਦੇ, ਇਹਦੇ ਕਿਹਨੇ
ਇਹਦਾ ਸਾਨੂੰ
ਸੋ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਆ ਬਈ ਇਨਸਾਫ ਹੋਣਾ ਚਾਹੀਦਾ ਇਹਨਾਂ ਨੂੰ। ਅੰਨੇ ਬੈਠੇ, ਇਹਨਾਂ ਨੂੰ ਲੱਭਦਾ ਨਹੀਂ ਬਿਜਲੀ ਦੀ ਤਾਰ ਥੱਲੇ ਗਿਰੀ ਆ?
ਹਾਂਜੀ ਹਾਂਜੀ
ਇਹ ਬਹਿ ਕੇ ਘਰਾਂ ਬਹਿ ਜਾਂਦੇ, ਸਰਕਾਰ ਤੋਂ ਆਪਣੀ ਤਨਖਾਹ ਲੈ ਰਹੇ, ਸਾਨੂੰ ਕਿਉਂ ਗਰੀਬੀ- ਗਰੀਬਾਂ ਨੂੰ ਨੁਕਸਾਨ ਦੇਈ ਜਾ ਰਹੇ?
ਤੁਹਾਡਾ ਇੰਨਾ ਨੁਕਸਾਨ ਕਰਤਾ।
ਹਾਂ।
ਤੁਹਾਨੂੰ ਨਹੀਂ ਲੱਗਦਾ ਜੇ ਕੋਈ ਇਨਸਾਨ ਕੋਈ ਉਰੇ
ਜੇ ਕੋਈ ਇੱਥੇ ਪਿਸ਼ਾਬ ਬੈਠੇ ਨਹੀਂ ਆਂਦਾ, ਬੰਦਾ ਮਰ ਜਾਂਦਾ, ਫਿਰ ਕੀ ਕਹਿੰਦੇ?
ਇਹ ਆਪ ਵਿਚਾਰੀ ਮਰ ਗਈ।
ਇਹ ਸ਼ੁਕਰ ਕਰੋ ਪਸ਼ੂ ਸੀ, ਮੰਨ ਲੈ ਇਹਨਾਂ ਨੇ।
ਇਹ ਮੈਨੂੰ ਦੱਸੋ ਜੀ, ਕਿੰਨੀ ਤੁਸੀਂ ਕਿੰਨੇ ਕੁ ਦਿਨ ਤੋਂ ਦੇਖ ਰਹੇ ਹੋ ਤਾਰਾਂ?
ਅਸੀਂ ਚਾਰ ਦਿਨ ਹੋ ਗਏ ਜੀ, ਅਸੀਂ ਬ- ਬ- ਬਾਥਰੂਮ ਜਾਂਦੇ ਆ, ਇੱਧਰ ਲੈਟਰਨ ਜਾਂਦੇ ਆ ਜੀ, ਇੱਥੋਂ ਡੇਲੀ ਜਾਂਦੇ ਆ ਅਸੀਂ। ਇਹ ਚਾਰ ਦਿਨ ਹੋ ਗਏ ਤਾਰ ਟੁੱਟੀ ਨੂੰ ਇਹਨੂੰ। ਕੋਈ ਗੌਰ ਨਹੀਂ ਕਰਦਾ ਇੱਥੇ।
ਹਾਂਜੀ ਹਾਂਜੀ
ਕੋਈ ਹੋਰ ਬੰਦਾ ਆ ਜਾਂਦਾ ਫੇਰ।
ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਮੰਗ ਜੀ ਇਹੀ ਕਿ ਕੁਛ ਵੀ ਗਰੀਬਾਂ ਦਾ ਇਨਸਾਫ ਚਾਹੀਦਾ ਜੀ ਗਰੀਬਾਂ ਨੂੰ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲੋਕ ਉਰੇ ਉਰੇ ਇਕੱਠੇ ਹੋਏ ਹੋਏ ਆ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਦਿਖਾਣਗੇ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਦੇਖੋ ਤੁਸੀਂ ਤਾਰਾਂ ਦੇਖੋ ਤੁਸੀਂ, ਇਹ ਤਾਰਾਂ ਜਿਹੜੀਆਂ ਹੈਗੀਆਂ ਟੁੱਟੀਆਂ ਪਈਆਂ ਦੇਖੋ।
ਤੇ ਇਹ ਤਾਰਾਂ ਜਿਹੜੀਆਂ ਟੁੱਟ ਕੇ ਤਿੰਨ ਦਿਨ ਪਹਿਲਾਂ ਜਿਹੜੀਆਂ ਹੈ ਉਰੇ ਗਿਰ ਚੁੱਕੀਆਂ ਸੀਗੀਆਂ ਤੇ ਲੋਕਾਂ ਦਾ ਕਹਿਣਾ ਇਹ ਹੈ ਕਿ ਉਰੇ ਕਲੋਨੀ ਜਿਹੜੀ ਕੱਟੀ ਹੋਈ ਹੈ, ਉਰੇ ਇਹ ਲੋਕ ਬਾਥਰੂਮ ਵਗੈਰਾ ਕਰਨ ਜਾਂਦੇ, ਕਿਉਂਕਿ ਜਨਸੂਆ ਅੱਡਾ ਨੇੜੇ ਹੈ ਤੇ ਉੱਥੇ ਜਿਹੜਾ ਹੈ ਇਹ ਕੋਈ ਇਨਸਾਨ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਸੋ ਰਾਹਗੀਰ ਜਿਹੜੇ ਰਾਹਗੀਰ ਖੜੇ ਆ, ਆਪਾਂ ਇਹਨਾਂ ਨਾਲ ਗੱਲ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ?
मैं ये कहना चाहती हूँ, आज तीन चार रोज से ये टूटी हुई थी, बंदा तो बाथरूम कर रहा था, वो तो भज के भागा नहीं, वो तो भी पूरा हो जाता। हम लोग तो ड्यूटी से आ रहे थे तो देखी थी। हाँ।
तो किसकी अनगैली मानते हो ये आप?
हाँ जी, ये तो तार ये ना ट्रक वाले ने तोड़ी है।
अच्छा अच्छा, बिजली बोर्ड वाले आए नहीं ठीक करने?
हाँ। ठीक वाले आते तो बनना जाता, तो आज इतना बड़ा हादसा क्यों हो जाता?
ਪੰਜ ਸੌ ਰੁਪਏ ਲੈਂਦੇ ਨੇ ਭੈਣ ਤਾਰ ਲਾਉਣ ਸਾਡਾ ਪੂਰੀ ਲਾਉਣ ਦਾ ਦਰਸ਼ਨ ਇੱਕ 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 ਦਰਸ਼ਨ ਹੈ।
ਹਾਂ ਹਾਂ।
ਉਹ ਪੰਜ ਸੌ ਰੁਪਏ ਲੈਂਦਾ ਸਾਡੇ ਤੋਂ।
ਕਿਸ ਚੀਜ਼ ਦੇ?
ਤਾਰਾਂ ਲਾਉਣ ਦਾ ਜਿਵੇਂ।
ਅੱਛਾ, ਅੱਛਾ।
ਇੱਕ ਦਰਸ਼ਨ ਇੱਕ ਦਰਸ਼ਨ
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਆਪਾਂ ਜਨਸੂਏ ਅੱਡੇ ਤੇ ਖੜੇ ਸੀ ਤੇ ਮੌਕੇ ਤੇ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਮੱਝਾਂ ਜਿਹੜੀਆਂ ਹੈਗੀਆਂ ਉਰੇ ਮਰ ਗਈਆਂ ਕਰੰਟ ਦੇ ਨਾਲ। ਤਿੰਨ ਦਿਨ ਹੋ ਗਏ ਹੈ, ਤਾਰਾਂ ਜਿਹੜੀਆਂ ਹੈ ਬਿਜਲੀ ਬੋਰਡ ਠੀਕ ਨਹੀਂ ਕਰ ਰਿਹਾ। ਬਿਜਲੀ ਬੋਰਡ ਦੀ ਬਹੁਤ ਵੱਡੀ ਅਣਗਹਿਲੀ ਹੈ ਤੇ ਉਹਦੇ ਕਰਕੇ ਜਿਹੜਾ ਇੱਕ ਗਰੀਬ ਆਦਮੀ ਦਾ ਨੁਕਸਾਨ ਹੋ ਗਿਆ। ਹੁਣ ਇਹ ਨੁਕਸਾਨ ਕੌਣ ਭਰੇਗਾ ਜਾਂ ਇਹ ਤਾਰਾਂ ਹੁਣ ਤੱਕ ਵੀ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ ਉਰੇ ਕੋਈ ਵੀ ਨਜ਼ਰ ਨਹੀਂ ਆ ਰਿਹਾ। ਤਿੰਨ ਦਿਨ ਹੋ ਚੁੱਕੇ ਹੈ। ਫਿਲਹਾਲ ਦੇਖਣਾ ਇਹ ਹੋਏਗਾ ਕਿ ਇਸ ਖਬਰ ਤੋਂ ਬਾਅਦ ਬਿਜਲੀ ਬੋਰਡ ਦੀਆਂ ਅੱਖਾਂ ਖੁੱਲਦੀਆਂ ਜਾਂ ਫਿਰ ਇਸ ਤਰ੍ਹਾਂ ਹੀ ਜਿਹੜੀਆਂ ਤਾਰਾਂ ਉਰੇ ਪਈ ਰਹਿਣਗੀਆਂ ਜੋ ਲੋਕਾਂ ਦਾ ਨੁਕਸਾਨ ਕਰਨਗੀਆਂ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।